ਸੁਖਦੇਵ ਸਿੰਘ ਹਰੀਆਂ ਜੀ।
ਕੀ ਗੱਲਬਾਤ ਕੀ ਹੋਈ ਹੈ?
ਇਹ ਇੱਥੇ ਜੀ ਕੋਈ ਦੁਕਾਨਾਂ ਵਾਲਿਆਂ ਨੂੰ ਆਪਦਾ ਜਿਹੜਾ ਕੰਮ ਕੀਤਾ ਗਿਆ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਫੋਟੋਆਂ ਗੁਰੂ ਸਾਹਿਬਾਨਾਂ ਦੀਆਂ, ਸ਼ਹੀਦਾਂ ਸਿੰਘਾਂ ਦੀਆਂ ਤੇ ਹੋਰ ਅਸਥਾਨਾਂ ਦੀਆਂ ਧਾਰਮਿਕ ਫੋਟੋਆਂ ਜਿਹੜੀਆਂ ਨੇ, ਉਹ ਇੱਥੇ ਉਹ ਰਸਤਾ ਹੈ ਜਿਹੜਾ ਮੇਨ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦਾ ਹੈ। ਇਸ ਰਸਤੇ ਸੁੱਟ ਕੇ ਜਾਣਬੁੱਝ ਕੇ ਇਹ ਕੰਮ ਅਸੀਂ ਕਹਾਂਗੇ ਵੀ ਜਾਣਬੁੱਝ ਕੇ ਕੀਤਾ ਗਿਆ। ਇੱਥੇ ਕੈਮਰਾ ਵੀ ਕੋਈ ਨਹੀਂ ਹੈ ਔਰ ਮਾਰਕੀਟ ਦੇ ਵਾਲਿਆਂ ਨੂੰ ਪਤਾ ਸੀ ਵੀ ਇੱਥੇ ਕੈਮਰਾ ਕੋਈ ਨਹੀਂ, ਉਹਨਾਂ ਤਾਂ ਇਹ ਇੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ। ਇਹ ਭਾਰੀ ਮਨਮਤ ਤੇ ਭਾਰੀ ਬੇਅਦਬੀ ਕਿਹਾ ਜਾ ਸਕਦਾ ਵਾ।
ਕਿਹੜੀ ਜਗ੍ਹਾ ਹੈ?
ਇਹ ਜਦੋਂ ਅਸੀਂ ਇਹ ਦਰਬਾਰ ਸਾਹਿਬ ਨੂੰ ਜਾਂਦੇ ਹਾਂ, ਅਕਾਲੀ ਫੂਲਾ ਸਿੰਘ ਦੇ ਪੁਲ ਤੋਂ ਪਹਿਲਾਂ ਜਦੋਂ ਪੁਲ ਚੜ੍ਹਦਾ ਹੈ ਉਹ ਜਗ੍ਹਾ ਤੇ।
ਕੀ ਲੱਗਦਾ ਕਿ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ ਜਾਂ
ਇਹ ਬਿਲਕੁਲ ਸ਼ਰਾਰਤ ਹੈ ਜੀ। ਇਹ ਜਾਣ ਬੁੱਝ ਕੇ ਕੰਮ ਕੀਤਾ ਜੀ।
ਹੈ ਕੀ ਕੀ ਪਿਆ ਹੈ?
ਇਹਦੇ ਵਿੱਚ ਫੋਟੋਆਂ ਬਹੁਤ ਨੇ ਗੁਰੂ ਸਾਹਿਬਾਨਾਂ ਦੀਆਂ, ਸ਼ਹੀਦਾਂ ਸਿੰਘਾਂ ਦੀਆਂ ਫੋਟੋਆਂ ਵਾ ਔਰ ਬਾਕੀ ਜਿਹੜੇ ਮਤਲਬ ਕਿ ਹੋਰ ਵੀ ਜਿਹੜੇ ਸਿੱਖ ਧਰਮ ਦੇ ਨਾਲ ਰਿਲੇਟਡ ਤਸਵੀਰਾਂ ਨੇ ਉਹ ਨੇ।
ਕੀ ਲੱਗਦਾ ਕਿ ਇਹ ਬੇਅਦਬੀ ਇਸ ਤਰ੍ਹਾਂ ਦੀ ਹੋਈ ਹੈ ਵੀ ਕੋਈ ਐਕਸ਼ਨ ਲੈਣਾ ਚਾਹੀਦਾ?
ਲੈਣਾ ਚਾਹੀਦਾ ਜੀ, ਪੁਲਿਸ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ ਔਰ ਉਹਨਾਂ ਤਫਤੀਸ਼ ਕਰਨੀ ਚਾਹੀਦੀ ਆ ਇਹ ਕਿਹੜੇ ਬੰਦੇ ਦਾ ਕੰਮ ਹੈ।
ਕਿ ਸ਼ੱਕ ਕਿਤੇ ਲੱਗਦਾ ਕਿ ਕੌਣ ਇਹ ਸਿੱਟ ਕੇ ਜਾ ਸਕਦਾ, ਕੌਣ ਹੈ?
ਨਹੀਂ, ਇਹ ਦੁਕਾਨਾਂ ਵਾਲਿਆਂ ਕੀਤਾ ਜੀ, ਦੁਕਾਨਾਂ ਵਾਲਿਆਂ ਕੀਤਾ ਵਾ, ਕਿਉਂਕਿ ਇਹ ਮਾਲ ਦੁਕਾਨਾਂ ਦਾ ਵਾ।
ਕੋਈ ਸਾਹਮਣੇ ਆਇਆ ਕੋਈ ਸੀਸੀਟੀਵੀ
ਸਾਹਮਣੇ ਹੁਣ ਲੱਭ ਲਵਾਂਗੇ ਜੀ।
ਬਾਬਾ ਜੀ, ਦੁਕਾਨਦਾਰ ਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਧਾਰਮਿਕ ਜਿਹੜੀਆਂ ਤਸਵੀਰਾਂ ਨੇ ਸਾੜ ਕੇ ਰਾਸਤੇ ਦੇ ਵਿੱਚ ਖਿਲਾਰ ਦਿੱਤੀਆਂ ਗਈਆਂ ਨੇ?
ਵੈਸੇ ਤਾਂ ਵੇਖੋ ਜੀ, ਅਸੀਂ ਤਾਂ ਇਹ ਚਾਹੁੰਦੇ ਆ ਵੀ ਜਿਹੜਾ ਨਿਹੰਗ ਸਿੰਘ ਸੋਧਾ ਸੋਧਾ ਉਹ ਹੀ ਲਾਉਣ, ਨਿਹੰਗ ਸਿੰਘ ਸੋਧਾ ਲਾਉਣ ਵੀ ਐ ਪ੍ਰੈਸ ਕਰਦੇ ਪੂਰਾ ਅਗਲੇ ਨੂੰ ਜਾ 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 ਬੜੇ ਕੰਮ ਕਰਨ। ਪਰ ਜੋ ਕਾਨੂੰਨ ਆ, ਕਾਨੂੰਨ ਨੇ ਆਪਣੇ ਤਰੀਕੇ ਨਾਲ ਕਰਨਾ ਵਾ।
ਲੱਗਦਾ ਕਿ ਬਹੁਤ ਮਾੜਾ ਕੰਮ ਜਿਹੜਾ ਇੱਥੇ ਕੀਤਾ ਗਿਆ ਜੀ,
ਬਹੁਤ ਮਾੜਾ ਜੀ, ਬਹੁਤ ਮਾੜਾ। ਇਹ ਤੋਂ ਮਾੜਾ ਕਰਨਾ ਹੁਣ ਮੇਨ ਰਸਤਾ ਦਰਬਾਰ ਸਾਹਿਬ ਦਾ, ਉੱਥੇ ਇਹ ਕੰਮ ਹੋਇਆ।
ਕਿਉਂਕਿ ਰਾਹਗੀਰ ਦੱਸ ਰਹੇ ਪਏ ਨੇ ਕਿ ਅਸੀਂ ਭਜਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਬਹੁਤ ਘਟੀਆ ਕੰਮ ਕੀਤਾ ਇਹਨਾਂ ਕੀਤਾ।
ਸੋ ਹੁਣ ਕੀ ਮੰਗ ਕਰ
ਅਸੀਂ ਇਹੋ ਮੰਗ ਕਰਦੇ ਹਾਂ ਵੀ ਜਿਹੜੀ ਪੁਲਿਸ ਆ ਉਹਨਾਂ ਨੂੰ ਲੱਭੇ, ਦੋਸ਼ੀਆਂ ਨੂੰ ਲੱਭ ਕੇ ਤੇ ਉਹਨਾਂ ਤੇ ਕਾਰਵਾਈ ਕਰੇ। ਇੱਥੇ ਤੇ ਹੁਣ ਕੀ ਤੁਹਾਨੂੰ ਅਸੀਂ ਪੰਡਾਂ ਦੋ ਤਿੰਨ ਪੰਡਾਂ ਹੋਣਗੀਆਂ ਜੀ, ਜਿਹੜੀਆਂ ਮਤਲਬ ਕਿ ਅੱਗ ਲੱਗ ਚੁੱਕੀ ਆ, ਜਿਹਦੇ ਵਿੱਚੋਂ ਲਗਭਗ ਇਸ ਵੇਲੇ 50 ਕੇ ਸਾਈਡ 25% ਦੀ ਬਚੀਆਂ ਵਾ।
ਲੱਗਦਾ ਕਿ ਦੁਕਾਨਦਾਰ ਦੇ ਕੋਲੋਂ ਪਤਾ ਕਰਨਾ ਚਾਹੀਦਾ ਕਿ ਇਹ ਇੰਨਾ ਸਾਰਾ ਜਿਹੜਾ ਧਾਰਮਿਕ ਜਿਹੜੀਆਂ ਤਸਵੀਰਾਂ ਨੇ ਹੋਰ ਜਿਹੜੇ ਇੱਥੇ ਕਿੱਥੋਂ ਲਿਆਂਦੇ ਗਏ ਨੇ ਉਹਦੇ ਵੱਲੋਂ।
ਬਿਲਕੁਲ ਜੀ, ਬਿਲਕੁਲ ਪਤਾ ਕਰਨਾ ਚਾਹੀਦਾ। ਇਹ ਪੁਲਿਸ ਕਰੂ ਕਾਰਵਾਈ, ਇਹ ਹੁਣ ਕਰਨਗੇ ਆਪੇ ਕਾਰਵਾਈ।
ਹਾਂ, ਪੁਲਿਸ ਦੇ ਵੱਲੋਂ ਤਾਂ ਕਾਰਵਾਈ ਕੀਤੀ ਜਾਏਗੀ, ਇਹ ਵੀ ਪਤਾ ਲੱਗਣਾ ਚਾਹੀਦਾ ਕਿ ਕਦੋਂ ਦੇ ਉਹਦੇ ਵੱਲੋਂ ਦੁਕਾਨ ਦੇ ਅੰਦਰ ਰੱਖੇ ਗਏ ਆ।
ਹਾਂ ਬਿਲਕੁਲ ਬਿਲਕੁਲ, ਇਹਦੀ ਮੰਗ ਹੋਣੀ ਚਾਹੀਦੀ ਹੈ। ਇਹ ਜ਼ਰੂਰ ਹੁਣ ਲੱਭਣਾ ਚਾਹੀਦਾ ਵਾ ਵੀ ਕਿੱਥੋਂ ਆਇਆ ਮਾਲ, ਇਹ ਕੌਣ ਲਿਆ ਵਾ, ਠੀਕ ਹੈ ਜੀ, ਤੇ ਕਿਉਂ ਇੱਥੇ ਕੀਤਾ ਗਿਆ ਇੱਦਾਂ।
ਜੀ ਇਤਲਾਹ ਮਿਲੀ ਸੀ ਕਿ ਇਸ ਤਰ੍ਹਾਂ ਇਹ ਬਹੁਤ ਹੀ ਮਾੜੀ ਹਰਕਤ ਕਿਸੇ ਵੱਲੋਂ ਕੀਤੀ ਗਈ ਹੈ। ਮੌਕੇ ਤੇ ਪੁੱਜੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ ਮਰਿਆਦਾ ਅਨੁਸਾਰ ਜਿਹੜਾ ਆ ਇਹਨਾਂ ਨੂੰ ਇਕੱਠਾ ਕਰਕੇ ਜਿਹੜਾ ਅੱਗੇ ਪੂਰੇ ਮਰਿਆਦਾ ਨਾਲ ਜਿਹੜਾ ਇਹਨੂੰ ਹੈਂਡਲ ਕੀਤਾ ਜਾਵੇਗਾ। ਉਸ ਤੋਂ ਬਾਅਦ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਜੀ ਇਹਦੀ ਕਿ ਕਿਸ ਨੇ ਇਹ ਗਲਤ ਹਰਕਤ ਕੀਤੀ ਹੈ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਕਰਕੇ ਸਖਤ ਸਜ਼ਾ ਦਿੱਤੀ ਜਾਏਗੀ।
ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ, ਅਨੇਕਾਂ ਹੀ ਦੇਸ਼ਾਂ ਵਿੱਚ ਸੰਗਤ ਪਹੁੰਚਦੀ ਹੈ, ਕੀ ਅਸਰ ਪਏਗਾ ਜੇਕਰ ਇਸ ਤਰ੍ਹਾਂ ਦੀ?
ਬਿਲਕੁਲ ਜੀ, ਇਹ ਬਹੁਤ ਗਲਤ ਹਰਕਤ ਜਿਹਨੇ ਵੀ ਕੀਤੀ ਹੈ, ਬਹੁਤ ਮਾੜੀ ਹਰਕਤ ਕੀਤੀ ਹੈ। ਇਹਨੂੰ ਬਿਲਕੁਲ ਬਰੀਕੀ ਨਾਲ ਜਿਹੜੇ ਘੋਖ ਕੀਤੀ ਜਾਏਗੀ।
ਅੱਜ ਸਾਨੂੰ ਇੱਥੇ ਪਤਾ ਲੱਗਿਆ ਸੀ ਕਿ ਜੀ ਇੱਥੇ ਰਾਮਤਲਾਈ ਚੌਂਕ ਦੇ ਨੇੜੇ ਕਿ ਦਰਬਾਰ ਸਾਹਿਬ ਦੀ ਕੁਝ ਫੋਟੋਆਂ, ਗੁਰੂ ਮਹਾਰਾਜ ਦੀਆਂ ਕੁਝ ਫੋਟੋਆਂ ਕਿਸੇ ਨੇ ਸੰਸਕਾਰ ਕਰਕੇ ਇੱਥੇ ਰੱਖਤੀਆਂ ਸੀ ਸੜਕ ਦੇ ਕਿਨਾਰੇ, ਪਰ ਉਹ ਪੂਰੀ ਤਰ੍ਹਾਂ ਹੋਇਆ ਨਹੀਂ ਸੀ ਤਾਂ ਕੁਝ ਬਚੀਆਂ ਹੋਈਆਂ ਸੀ ਤੇ ਸਾਨੂੰ ਪਤਾ ਚੱਲਿਆ, ਅਸੀਂ ਮੌਕੇ ਤੇ ਆ ਗਏ ਹਾਂ ਤੇ ਕਾਰਵਾਈ ਕਰਦੇ ਹੋਏ ਅਸੀਂ ਇਹਨਾਂ ਨੂੰ ਜਿਹੜੀ ਵੀ ਗੁਰੂ ਮਹਾਰਾਜ ਦੀਆਂ ਦਰਬਾਰ ਸਾਹਿਬ ਦੀ ਫੋਟੋ ਸੀ, ਇਹਨਾਂ ਨੂੰ ਬੰਨ੍ਹ ਕੇ ਮਾਣ ਸਤਿਕਾਰ ਨਾਲ ਇਹਨਾਂ ਨੂੰ ਲੈ ਗਏ ਹਾਂ। SHO ਸਾਹਿਬ ਆਪਣੇ ਨਾਲ ਗੱਡੀ 'ਚ ਰੱਖ ਕੇ ਲੈ ਗਏ, ਇਹਨਾਂ ਦਾ ਸਤਿਕਾਰ ਕਰਕੇ ਇਹਨਾਂ ਦਾ ਜਲ ਪ੍ਰਵਾਹ ਕਰ ਦਿੱਤਾ ਗਿਆ।
ਮੈਡਮ, ਪਤਾ ਲੱਗਾ ਜੀ ਕਿਹਦੇ ਵੱਲੋਂ ਅੱਗ ਲਗਾਈ ਗਈ ਹੈ ਜੀ ਇੱਥੇ ਰੱਖ ਕੇ?
ਬਿਲਕੁਲ ਜੀ, ਸਾਨੂੰ ਕਲੂ ਮਿਲ ਗਿਆ, ਇੱਥੇ ਨੇੜੇ ਹੀ ਕਿਸੇ ਬੰਦੇ ਨੇ ਕੀਤਾ ਹੋਇਆ, ਉਹਦਾ ਪਤਾ ਵੀ ਚੱਲ ਗਿਆ ਤੇ ਅਸੀਂ ਅਪਰੋਪਰੀਏਟ FIR ਦਰਜ ਕਰਕੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਦੁਕਾਨਦਾਰ ਦਾ ਨਾਮ ਬਾਈ ਨੇਮ ਪਰਚਾ ਦਰਜ ਕੀਤਾ ਜਾ ਰਿਹਾ ਜੀ?
ਅਜੇ ਲੱਗ ਰਿਹਾ ਹੈ ਕਿ ਕਿਸੇ ਨੇੜੇ ਵਾਲੇ ਦੁਕਾਨ ਵਾਲੇ ਨੇ ਕੀਤਾ, ਲੱਭ ਕੇ ਜੀ ਉਸ ਤੇ ਹੀ ਕਰਾਂਗੇ।